ਸਾਡਾ ਵਿਰਸਾ ਹੈ ਨਾ,
ਜੀ,
ਬਹੁਤ ਅਮੀਰ ਹੈ। ਅੰਬਾਨੀ ਅਡਾਨੀ ਉਹਦੇ ਬਰਾਬਰ ਤੇ ਨਥਿੰਗ ਸੀ।
ਜੀ।
ਇੱਥੇ ਜਾ ਕੇ ਦੇਖੋ, ਕਿਧਰੇ ਵੀ ਡੇਰਿਆਂ ਤੇ ਦੇਖ ਲਓ, ਹੋਰ ਪਖੰਡੀਆਂ ਦੇ ਥਾਂ ਤੇ ਵੇਖ ਲਓ, ਕਿਸੇ ਵੀ ਜਗ੍ਹਾ ਤੇ ਦੇਖੋ, ਉੱਥੇ ਲਾਈਨਾਂ ਲੱਗੀਆਂ। ਤੇ ਗੁਰੂ ਕਦੀ ਗੁਆਚਦਾ ਨਹੀਂ, ਗੁਆਚਦੇ ਅਸੀਂ ਹਾਂ। ਤੇ ਸੱਚੇ ਗੁਰੂ ਦੇ ਨਾਲ ਲੜ ਲਾਉਣ ਵਾਲਾ ਵੀ ਬੰਦਾ ਚਾਹੀਦਾ ਜਿਹੜਾ ਉਸ ਨੂੰ ਲੜ ਲਾ ਸਕੇ ਔਰ ਸੱਚੇ ਗੁਰੂ ਦੀ ਗੱਲ ਕਰਕੇ ਦੱਸ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਮੇਰੇ ਨਾਲ ਨੇ ਸਰਦਾਰ ਦਲੇਰ ਸਿੰਘ ਜੀ, ਜਿਹੜੇ ਕਿ ਮੁੱਖ ਸੇਵਾਦਾਰ ਨੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ, ਅਤੇ ਆਗਾਮੀ ਦਿਨਾਂ ਦੇ ਵਿੱਚ ਜਿਹੜੇ ਨੇ ਉਹ ਸਮਾਗਮ ਆ ਰਹੇ ਨੇ। ਸਾਚਾ ਗੁਰੂ ਲਾਧੋ ਰੇ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਅਮਰੀਕਾ ਤੋਂ ਲੈ ਕੇ ਭਾਰਤ ਤੱਕ ਜਿਹੜਾ ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਮਨਾਇਆ ਜਾਣਾ ਹੈ। ਨੌਂ ਤਰੀਕ ਤੋਂ, ਖਾਸ ਤੌਰ ਤੇ ਨੌਂ ਅਗਸਤ ਤੋਂ ਜਿਹੜੇ ਨੇ ਇਸ ਸਮਾਗਮਾਂ ਦੀ ਸ਼ੁਰੂਆਤ ਜਿਹੜੀ ਹੋਣੀ ਹੈ, ਤੇ ਉਹਦੇ ਵਿੱਚ ਕੀ ਕੀ ਹੋਵੇਗਾ, ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਇਹ ਸਮਾਗਮ ਜਿਹੜੇ ਨੇ ਮਨਾਏ ਜਾਣਗੇ, ਇਸ ਵਾਰ ਜ਼ੋਰ ਕਿਸ ਚੀਜ਼ ਦੇ ਉੱਤੇ ਦਿੱਤਾ ਜਾਏਗਾ, ਉਹਦੇ ਉੱਤੇ ਵਿਸ਼ੇਸ਼ ਤੌਰ ਤੇ ਅੱਜ ਜਿਹੜੀ ਅਸੀਂ ਇਹ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਖਾਸ ਤੌਰ ਤੇ, ਕਿਉਂਕਿ ਇਹ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਹੀਨੇ ਦਾ ਲੰਬਾ ਲਗਾਤਾਰ ਜਿਹੜਾ ਸਮਾਗਮ ਹੈਗਾ, ਆਪਣੇ ਇੱਥੋਂ ਨੌਂ ਤਰੀਕ ਨੂੰ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ ਜਿਹੜਾ ਇਹ ਸ਼ੁਰੂ ਹੋਣਾ ਹੈ, ਉਦਣ ਆਰੰਭ ਕੀਤੇ ਜਾਣੇ ਨੇ, ਤੇ ਗਿਆਰਾਂ ਤਰੀਕ ਨੂੰ ਜਿਹੜੇ ਨੇ ਉਹ ਭੋਗ ਪੈਣੇ ਨੇ। ਉਦਣ ਵੱਡਾ ਸਮਾਗਮ ਜਿਹੜਾ ਇੱਥੇ ਨਿਊਯਾਰਕ ਦੇ ਵਿੱਚ ਹੋ ਰਿਹਾ। ਖਾਸ ਤੌਰ ਤੇ ਜਿਹੜਾ ਨਿਊਯਾਰਕ ਵਾਲਾ ਸਮਾਗਮ ਹੈ, ਉਹਨੂੰ ਕਿਸ ਤਰੀਕੇ ਨਾਲ ਆਪਾਂ ਜਿਹੜਾ ਕਰ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਨਿਊਯਾਰਕ ਦਾ ਜਿਹੜਾ ਪ੍ਰੋਗਰਾਮ ਹੈਗਾ, ਜਿਹੜਾ ਇੱਥੇ ਦਾ ਸਮਾਗਮ ਹੈਗਾ ਗੁਰੂ ਸਾਚਾ ਗੁਰੂ ਲਾਧੋ ਰੇ ਦਿਵਸ, ਉਹ ਗਿਆਰਾਂ ਅਗਸਤ ਨੂੰ ਦਿਨ ਐਤਵਾਰ ਨੂੰ ਅਸੀਂ ਬਹੁਤ ਹੀ ਚੜ੍ਹਦੀ ਕਲਾ ਨਾਲ ਮਨਾ ਰਹੇ ਹਾਂ। ਔਰ ਉਸ ਦਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸੰਗਤਾਂ ਤੱਕ ਇੱਕ ਸੰਦੇਸ਼ ਜਿਹੜਾ ਉਸ ਟਾਈਮ ਬਾਬਾ ਮੱਖਣ ਸ਼ਾਹ ਨੇ ਸੰਗਤਾਂ ਤੱਕ ਪਹੁੰਚਾਇਆ, ਸੇਮ ਉਹੀ ਅਸੀਂ ਰਿਪੀਟ ਕਰ ਰਹੇ ਹਾਂ ਵੀ ਜਿਵੇਂ ਹੁਣ ਸਮਾਜ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਸਲੀ ਗੁਰੂ ਨੂੰ ਅਸੀਂ ਭੁੱਲ ਕੇ ਕਿਸੇ ਹੋਰ ਪਾਸੇ ਨੂੰ ਤੁਰ ਪਏ ਹਾਂ।
ਜੀ।
ਜਿੱਥੇ ਜਾ ਕੇ ਦੇਖੋ, ਕਿਧਰੇ ਵੀ ਡੇਰਿਆਂ ਤੇ ਦੇਖ ਲਓ, ਹੋਰ ਪਖੰਡੀਆਂ ਦੇ ਥਾਂ ਤੇ ਵੇਖ ਲਓ, ਕਿਸੇ ਵੀ ਜਗ੍ਹਾ ਤੇ ਦੇਖੋ, ਉੱਥੇ ਲਾਈਨਾਂ ਲੱਗੀਆਂ ਨੇ। ਅਸੀਂ ਗੁਰੂ ਨੂੰ ਛੱਡ ਕੇ ਤੇ ਅਸੀਂ ਦੂਸਰੇ ਪਾਸੇ ਨੂੰ ਚੱਲ ਪਏ ਹਾਂ, ਕਿਉਂਕਿ ਹੁਣ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਨੇ, ਸਾਚਾ ਗੁਰੂ ਹੈ, ਸੱਚਾ ਗੁਰੂ ਹੈ ਸਾਡਾ, ਔਰ ਹਰ ਚੀਜ਼ ਲਿਖੀ ਹੋਈ ਜਿਹੜੀ ਪ੍ਰਤੱਖ ਤੇ ਪ੍ਰਮਾਣ ਉਹ ਪੂਰੀ ਹੈ। ਔਰ ਅਸੀਂ ਇਸ ਨੂੰ ਛੱਡ ਕੇ ਪਤਾ ਨਹੀਂ ਥਾਂ ਥਾਂ ਤੇ ਧੱਕੇ ਖਾਂਦੇ ਫਿਰਦੇ ਹਾਂ। ਉਹ ਚੀਜ਼ ਨੂੰ ਅਸੀਂ ਜਾਗਰੂਕ ਜਿਹੜੀ ਉਸ ਟਾਈਮ ਜਿਵੇਂ ਬਾਈ ਪਖੰਡੀ ਸੀਗੇ, ਜਿਨ੍ਹਾਂ ਨੇ ਮੰਜੀਆਂ ਲਾ ਕੇ ਬੈਠੇ ਸੀ ਔਰ ਦੁਨੀਆ ਨੂੰ ਲੁੱਟ ਰਹੇ ਸੀ, ਆ ਜਾਓ ਵੀ ਅਸੀਂ ਤੁਹਾਡੀ ਹਰ ਮਨੋਕਾਮਨਾ ਪੂਰੀਆਂ ਕਰਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਲੇਕਿਨ ਦੁਨੀਆ ਭੋਲੀ ਭਾਲੀ ਉੱਧਰ ਨੂੰ ਤੁਰ ਪੈਂਦੀ ਜਿੱਧਰ ਨੂੰ ਹੀਰਾਂ ਕੱਤ ਕੇ।
ਜੀ।
ਅੱਜ ਵੀ ਦੁਨੀਆ 'ਤੇ ਬਹੁਤ ਦੁੱਖ ਨੇ, ਬੜਾ ਕੁਛ ਹੈ, ਲੇਕਿਨ ਜਿਹੜਾ ਸਾਡਾ ਗੁਰੂ ਹੈ ਉਹੀ ਸਾਨੂੰ ਦੁੱਖਾਂ ਤੋਂ ਨਿਵਰਤ ਕਰ ਸਕਦਾ ਹੈਗਾ, ਬਾਕੀ ਕਿਸੇ ਨੇ ਨਹੀਂ ਕਰਨਾ। ਜਿਹੜੇ ਆਪ ਡੇਰੇ ਦਾਰ ਨੇ, ਦੂਸਰੇ ਨੇ, ਉਹ ਆਪ ਦੁਖੀ ਨੇ, ਲੇਕਿਨ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ। ਅਸੀਂ ਇੱਕ ਜਿਵੇਂ ਕਹਿੰਦੇ ਨੇ ਭੇਡ ਚਾਲ, ਅਸੀਂ ਉੱਧਰ ਨੂੰ ਚੱਲ ਪੈਂਦੇ ਹਾਂ। ਤੇ ਸਾਨੂੰ ਉਹ ਚੀਜ਼ ਜਿਹੜੀ ਹੈ ਉਸ ਟਾਈਮ ਬਾਬਾ ਮੱਖਣ ਸ਼ਾਹ ਨੇ ਕੀਤੀ, ਤੇ ਗੁਰੂ ਕਦੀ ਗੁਆਚਦਾ ਨਹੀਂ, ਗੁਆਚਦੇ ਅਸੀਂ ਹਾਂ। ਤੇ ਸੱਚੇ ਗੁਰੂ ਦੇ ਨਾਲ ਲੜ ਲਾਉਣ ਵਾਲਾ ਵੀ ਬੰਦਾ ਚਾਹੀਦਾ ਜਿਹੜਾ ਉਸ ਨੂੰ ਲੜ ਲਾ ਸਕੇ ਔਰ ਸੱਚੇ ਗੁਰੂ ਦੀ ਗੱਲ ਕਰਕੇ ਦੱਸ ਸਕੇ। ਜਾਂ ਮੈਂ ਸੋਚਦਾ ਹੈਗਾ ਸਾਡੇ ਪ੍ਰਚਾਰਕਾਂ 'ਚ ਕਮੀਆਂ ਨੇ, ਜਾਂ ਸਮਾਂ ਕੋਈ ਐਸਾ ਆ ਗਿਆ ਵੀ ਜਿਹੜਾ ਅਸੀਂ ਆਪਣੀ ਸੱਚੀ ਗੱਲ ਜਿਹੜੀ ਸੰਗਤਾਂ ਤੱਕ ਪਹੁੰਚਾ ਨਹੀਂ ਸਕਦੇ ਪਏ, ਸੱਚੇ ਗੁਰੂ ਨਾਲ ਜੋੜ ਨਹੀਂ ਸਕਦੇ ਪਏ।
ਜੀ,
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਸਾਰਿਆਂ ਨੂੰ ਜੋੜੀਏ, ਸੱਚੇ ਗੁਰੂ ਦੇ ਨਾਲ, ਤੇ ਉਹਦਾ ਲੜ ਫੜੀਏ ਤੇ ਸਾਡਾ ਪਾਰ ਉਤਾਰਾ ਹੋਵੇ।
ਜੀ। ਜਿਹੜੀ ਆਪਾਂ ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਬੜੀ ਚਿੰਤਾ ਹੈ ਤੁਹਾਡੇ ਸ਼ਬਦਾਂ ਦੇ ਵਿੱਚ ਕਿ ਅਸੀਂ ਜਿਹੜੇ ਅੱਜ ਹਾਲਾਤਾਂ ਦੇ ਵਿੱਚ ਹੈ, ਸਾਨੂੰ ਆਪ ਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਜਾ ਕਿਹੜੇ ਪਾਸੇ ਰਹੇ ਹਾਂ। ਧਰਮ ਪਰਿਵਰਤਨ ਵੀ ਬਹੁਤ ਜ਼ਿਆਦਾ ਹੈਗਾ ਅਤੇ ਖਾਸ ਤੌਰ ਤੇ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈਗੀ ਹੈ, ਬਹੁਤ ਲੰਮੇ ਸਮੇਂ ਤੋਂ ਇਸ ਗੱਲ ਦੇ ਉੱਤੇ ਵੀ ਹੈਗੀ ਕਿ ਜਿਹੜਾ ਇਤਿਹਾਸ ਸਾਡਾ ਤੋੜਿਆ ਤੇ ਮਰੋੜਿਆ ਗਿਆ, ਉਹਨੂੰ ਸਹੀ ਤਰੀਕੇ ਨਾਲ ਅਸੀਂ ਆਪਣੇ ਬੱਚਿਆਂ ਤੱਕ ਲੈ ਕੇ ਜਾਈਏ, ਕਿਉਂਕਿ ਜਿਹੜੀ ਸਾਡੀ ਪੀੜ੍ਹੀ ਹੈ ਇਹਦਾ ਇੱਕ ਬੜਾ ਅਹਿਮ ਰੋਲ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਸਾਡੇ ਹੱਥ 'ਚ ਇਤਿਹਾਸ ਦਿੱਤਾ ਸੀ, ਲੇਕਿਨ ਅਸੀਂ ਆਪੋ ਤਾਪ ਦੇ ਵਿੱਚ ਇਸ ਤਰ੍ਹਾਂ ਦੇ ਫਸ ਕੇ ਰਹਿ ਗਏ ਹਾਂ, ਜਾਂ ਸਾਡੀਆਂ ਜਿਹੜੀਆਂ ਜ਼ਿੰਮੇਵਾਰ ਸੰਸਥਾਵਾਂ ਸਨ ਉਹਨਾਂ ਨੇ ਆਪਣੀ ਰਾਜਨੀਤੀ ਕਰਨ ਦੇ ਵਿੱਚ ਆਪਣੇ ਆਪ ਨੂੰ ਇੰਨਾ ਕੁ ਉਲਝਾ ਲਿਆ ਕਿ ਉਹ ਸਹੀ ਤਰੀਕੇ ਨਾਲ ਜਿਹੜਾ ਰਲੇਵਾਂ ਹੋਇਆ ਸੀ ਸਾਡੇ ਧਰਮ ਦੇ ਵਿੱਚ ਉਹਨੂੰ ਦੱਸ ਨਹੀਂ ਸਕੇ।
ਹਾਂਜੀ
ਤੇ ਤੁਸੀਂ ਬਹੁਤ ਮਿਹਨਤ ਕੀਤੀ ਹੈ, ਤੁਹਾਡੇ ਗੁਰੂ ਘਰ ਦੀ ਕਮੇਟੀ ਨੇ ਕਈ ਕਿਤਾਬਾਂ, ਕਈ ਡਾਕੂਮੈਂਟਰੀਜ਼ ਅਤੇ ਸਾਚਾ ਗੁਰੂ ਲਾਧੋ ਰੇ ਦਿਹਾੜੇ ਦਾ ਜਿਹੜਾ ਨਾਮ ਵੀ ਰੱਖਿਆ ਗਿਆ, ਉਹ ਵੀ ਤੁਹਾਡੀ ਕਮੇਟੀ ਦੇ ਵੱਲੋਂ ਬੜਾ ਜ਼ੋਰ ਦੇ ਕੇ ਜਿਹੜਾ ਰਖਵਾਇਆ ਗਿਆ ਕਿ ਅਸੀਂ ਕੀ ਐਵੇਂ ਰਖੜ ਪੁੰਨਿਆ ਦੇ ਨਾਮ ਦੇ ਉੱਤੇ ਬੱਚਿਆਂ ਨੂੰ ਹੋਰ ਪਾਸੇ ਨੂੰ ਲੈ ਕੇ ਜਾ ਰਹੇ ਹਾਂ।
ਹਾਂਜੀ।
ਇਹਦੇ ਉੱਤੇ ਜ਼ਰੂਰ ਥੋੜ੍ਹਾ ਜਿਹਾ।
ਦੇਖੋ, ਜਿਹੜਾ ਸਾਡਾ ਵਿਰਸਾ ਹੈ ਨਾ,
ਜੀ,
ਬਹੁਤ ਅਮੀਰ ਹੈ। ਅੰਬਾਨੀ ਅਡਾਨੀ ਉਹਦੇ ਬਰਾਬਰ ਤੇ ਨਥਿੰਗ ਸੀ।
ਜੀ।
ਅੱਜ ਵੀ ਜਿਹੜੀ ਸਾਡੇ ਬਜ਼ੁਰਗਾਂ ਦੀ ਜਾਇਦਾਦ ਤੇ ਜਿਹੜੇ ਸਾਡੇ ਵਿਰਸੇ 'ਚ ਜਿਹੜੇ ਸਾਡੇ ਵੱਡੇ ਵਡੇਰੇ ਹੋਏ ਨੇ, ਅਰਬਾਂ ਖਰਬਾਂ ਰੁਪਏ ਦੀ ਜਾਇਦਾਦ ਅਵਾਰਾ ਪਈ ਹੈ, ਰੁਲਦੀ ਪਈ ਹੈ। ਏਡੇ ਏਡੇ ਵੱਡੇ ਕਿਲ੍ਹੇ ਨੇ ਜਿਹੜੇ ਹਜ਼ਾਰਾਂ ਏਕੜ ਦੇ ਵਿੱਚ ਇੱਕ ਇੱਕ ਕਿਲ੍ਹਾ ਹੈਗਾ, ਔਰ ਉਹ ਅਵਾਰਾ ਪਏ ਨੇ, ਵੀਰਾਨ ਪਏ ਨੇ, ਕੋਈ ਉਹਨਾਂ ਨੂੰ ਸੰਭਾਲਣ ਵਾਲਾ ਨਹੀਂ। ਸੰਭਾਲਣ ਸੰਭਾਲ ਇਸ ਕਰਕੇ ਨਹੀਂ ਅਸੀਂ ਸਕੇ ਕਿਉਂਕਿ ਅਸੀਂ ਵੀ ਗਰੁੱਪਾਂ 'ਚ ਵੰਡੇ ਗਏ।
ਜੀ।
ਅੱਜ ਵੀ ਤੁਸੀਂ ਦੇਖ ਲਓ ਸਮਾਜ 'ਚ ਵਿਚਰ ਕੇ ਜਾਂ ਤੁਸੀਂ ਝਾਤੀ ਮਾਰੋ, ਹਰ ਥਾਂ 'ਤੇ ਇਹੀ ਦਸਤਾਰਾਂ ਵੰਡ ਲਿੱਤੀਆਂ ਗਈਆਂ। ਸਾਡੇ ਇਹ ਦਮਾਲਾ ਉਹਦਾ ਹੈ ਜੀ, ਹੈ ਦਸਤਾਰ ਮਿਸ਼ਨਰੀਆਂ ਦੀ ਹੈ ਜੀ, ਹੈ ਟਕਸਾਲੀਆਂ ਦੀ ਹੈ ਜੀ, ਹੈ ਦੂਸਰਿਆਂ ਦੀ ਹੈ। ਅਸੀਂ ਆਪਣੇ 'ਚ ਵੰਡੀਆਂ ਪਾ ਕੇ ਬੈਠ ਗਏ ਅਸੀਂ ਸਾਨੂੰ, ਕਿਉਂਕਿ ਜਿਹੜਾ ਸਾਡਾ ਦੁਸ਼ਮਣ ਹੈ ਉਹ ਇਹੋ ਚੀਜ਼ ਚਾਹੁੰਦਾ ਹੈ ਵੀ ਇਹ ਵੰਡੇ ਰਹਿਣ ਤੇ ਆਪਸ 'ਚ ਲੜਦੇ ਰਹਿਣ, ਅਸੀਂ ਆਪਣੇ ਵਿਰਸੇ ਨੂੰ ਭੁੱਲ ਜਾਈਏ।
ਬਿਲਕੁਲ।
ਨਹੀਂ, ਅਸੀਂ ਕੀ ਕੀਤਾ, ਅਸੀਂ ਇਹ ਚੀਜ਼ਾਂ ਨੂੰ ਛੱਡ ਕੇ ਅਸੀਂ ਆਪਣੇ ਵਿਰਸੇ ਨੂੰ, ਜਿਹੜਾ ਸਾਡਾ ਅਮੀਰ ਵਿਰਸਾ ਹੈ, ਅਸੀਂ ਉਹਨੂੰ ਫਿਰ ਤੋਂ ਜਾਗਰੂਕ ਕਰਨ ਵਾਸਤੇ, ਲੋਕਾਂ ਤੱਕ ਪਹੁੰਚਾਉਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਵੀ ਅਸੀਂ ਬਹੁਤ ਅਮੀਰ ਹਾਂ, ਸਾਡੀ ਇੰਨੇ ਲੱਖਾਂ ਕਰੋੜਾਂ ਦੀ ਤੁਹਾਡੀ ਪ੍ਰਾਪਰਟੀ ਰੁਲਦੀ ਪਈ, ਇਹਨੂੰ ਸੰਭਾਲੋ। ਲੇਕਿਨ I don't know ਇਹਨਾਂ ਕਿੱਥੇ ਜਾ ਕੇ ਅਸੀਂ ਗੁਆਚ ਜਾਂਦੇ ਹਾਂ ਵੀ ਅਸੀਂ ਦੁਬਾਰਾ ਉਸ ਪਾਸੇ ਨੂੰ ਗੌਰ ਨਹੀਂ ਕਰਦੇ। ਤਾਂ ਅਸੀਂ, ਮੈਨੂੰ ਲੱਗਦਾ ਹੈ ਵੀ ਅਸੀਂ ਥੋੜ੍ਹਾ ਜਿਹਾ ਕਿਸੇ ਨਾ ਕਿਸੇ ਪਾਸੇ ਖੁੰਝ ਗਏ ਹਾਂ ਜਾਂ ਗੁਆਚ ਗਏ ਹਾਂ।
ਬਿਲਕੁਲ।
ਇੱਕ ਮੈਂ ਛੋਟਾ ਹੁੰਦਾ ਇੱਕ ਸ਼ੇਰ ਪੜ੍ਹਦਾ ਹੁੰਦਾ ਸੀ, ਉਹ ਮੈਨੂੰ ਬਹੁਤ ਚੰਗਾ ਲੱਗਿਆ। ਕਹਿੰਦਾ, ਦੁਨੀਆ ਹੋਈ ਫਿਰੇ ਬਾਵਰੀ, ਪਾਥਰ ਪੂਜਨ ਜਾਏ, ਘਰ ਕੀ ਚੱਕੀ ਛੋੜ ਕੇ ਜਿਸ ਕਾ ਪੀਸਿਆ ਖਾਏ।
ਜੀ
ਹਿੰਦੀ ਦੇ ਵਿੱਚ ਸ਼ੇਰ ਸੀ ਵੀ ਜਿਹਦਾ ਅਸੀਂ ਸਭ ਕੁਝ ਦਿੱਤਾ ਖਾਂਦੇ ਹਾਂ, ਉਹਨੂੰ ਛੱਡ ਕੇ ਤੇ ਦੂਸਰੇ ਪਾਸੇ ਤੁਰੇ ਹਾਂ। ਅਸੀਂ ਜਲਦੀ ਚਾਹੁੰਦੇ ਹਾਂ ਸਾਡਾ ਸਾਰੇ ਹਰ ਚੀਜ਼ ਸਾਨੂੰ ਪਰਿਵਰਤਨ ਜਲਦੀ ਮਿਲ ਜਾਏ, ਤਾਂ ਉਹ ਸਿਸਟਮ 'ਚ ਅਸੀਂ ਲੱਗ ਗਏ ਹਾਂ। ਅਸੀਂ ਗੁਰੂ ਨੂੰ ਛੱਡ ਕੇ ਦੂਸਰੇ ਪਾਸੇ ਨੂੰ ਚੱਲ ਪਏ ਹਾਂ।
ਜੀ।
ਤਾਂ ਜਿਹੜੀਆਂ ਇਹ ਚੀਜ਼ਾਂ ਨੇ, ਜਿਵੇਂ ਹੁਣ ਗਗਨਦੀਪ ਸਿੰਘ ਜੀ ਸਾਡੇ ਕੋਲ ਆ ਰਹੇ ਨੇ, ਉਸ ਬੰਦੇ ਨੇ ਬੜੀ ਡੂੰਘਾਈ 'ਚ ਜਾ ਕੇ, ਬੜੀ ਡੂੰਘਾਈ 'ਚ ਜਾ ਕੇ ਉਹਨਾਂ ਦੇ ਤੱਥਾਂ ਦੇ ਆਧਾਰ 'ਤੇ ਔਰ ਹਰ ਪ੍ਰੂਫ ਹੈ ਹਰ ਚੀਜ਼ ਦਾ, ਔਰ ਉਹਨੇ ਅਰਬਾਂ ਖਰਬਾਂ ਰੁਪਏ ਦੀ ਪ੍ਰਾਪਰਟੀ ਦੇ ਤੁਹਾਡੇ ਕੋਲ ਪ੍ਰੂਫ ਉਹਦੇ ਕੋਲ ਨੇ ਵੀ ਜਿਹੜੇ ਸਿੱਖਾਂ ਦੀ ਹੈ। ਅਸੀਂ ਆਪਸ ਵਿੱਚ ਆਪਣੀ ਲੜਾਈ 'ਚ ਪੈ ਗਏ, ਲੇਕਿਨ ਅਸੀਂ ਆਪਣੀ ਜਾਇਦਾਦ ਕੱਲੀ ਹੈ ਨਹੀਂ, ਲੱਖੀ ਸ਼ਾਹ ਵਣਜਾਰੀ ਦੀ ਜਾਇਦਾਦ ਤੇ ਉਹ ਸਿੱਖਾਂ ਦੀ ਨਹੀਂ, ਜਾਇਦਾਦ ਉਹਦੀ ਹੈ, ਉਹ ਵੀ ਸਿੱਖਾਂ ਦੀ ਹੈ, ਸਿੱਖ ਕੌਮ ਦੀ ਹੈ, ਸਿੱਖ ਕੌਮ ਵਾਰਸ ਹੈ ਉਸ ਚੀਜ਼ ਦੀ।
ਹੂੰ
ਸਾਨੂੰ ਉਪਰਾਲਾ ਕਰਨਾ ਪਏਗਾ। ਅਸੀਂ ਆਪਣਾ ਹੱਕ ਲੈਣਾ ਜਾਂ ਆਪਣੀ ਜਾਇਦਾਦ ਲੈਣੀ ਹੈ ਜਾਂ ਆਪਣੇ ਜਿਹੜੇ ਸਾਡੀਆਂ ਹਿਸਟੋਰੀਕਲ ਜਗ੍ਹਾ ਨੇ ਉਹ ਲੈਣੀਆਂ ਨੇ, ਤੇ ਸਾਨੂੰ ਉਹਦਾ ਸੰਘਰਸ਼ ਕਰਨਾ ਪਏਗਾ। ਉਹਦੇ ਪ੍ਰੂਫ ਨੇ, ਉਹਦੀ ਹਿਸਟਰੀ ਉਹ ਤੁਹਾਡੇ ਸਾਹਮਣੇ ਰੱਖਣੇ ਆ। ਤੁਸੀਂ ਅੱਗੋਂ ਕੀ ਕਰ ਸਕਦੇ ਹੋ, ਕਿਉਂਕਿ ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਜਦੋਂ ਤੱਕ ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੁੰਦੇ, ਜਿੰਨੀਆਂ ਸੰਸਥਾਵਾਂ ਨੇ, ਜਿੰਨੀਆਂ ਮਿਸਲਾਂ ਨੇ, ਜਿੰਨੀਆਂ ਜਥੇਬੰਦੀਆਂ ਨੇ, ਜਿੰਨੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਯਾਰ ਇੱਕ ਥਾਂ 'ਤੇ ਤੇ ਇਕੱਠੇ ਹੋ ਜਾਈਏ। ਇੱਕ ਤੇ ਅਸੀਂ ਇੱਕ ਐਸੀ ਕਮੇਟੀ ਬਣਾ ਲਈਏ ਜਿਹੜੀ ਸਾਰੇ ਧਰਮਾਂ ਦੀ, ਸਾਰੇ ਸਾਰੇ ਸਦਸ ਜਥੇਬੰਦੀਆਂ ਦੀ ਜਿਹੜੀ ਇੱਕ ਸਾਂਝੀ ਗੱਲ ਕਰੇ, ਔਰ ਉਹ ਸਾਨੂੰ ਜਦੋਂ ਤੱਕ ਅਸੀਂ ਨਿਰਲੇਪ ਨਹੀਂ ਹੁੰਦੇ, ਉੱਪਰ ਨਹੀਂ ਉੱਠਦੇ, ਉਦੋਂ ਤੱਕ ਅਸੀਂ ਨਹੀਂ ਬਣਾ ਸਕਦੇ।
ਬਿਲਕੁਲ। ਜਿਹੜਾ ਖਾਸ ਤੌਰ ਤੇ ਗਿਆਰਾਂ ਤਰੀਕ ਨੂੰ ਇੱਥੇ ਵੱਡਾ ਸਮਾਗਮ ਹੋ ਰਿਹਾ, ਉਹਦੇ 'ਚ ਤੁਸੀਂ ਜਿਹੜੇ ਨੇ ਹਿਸਟੋਰੀਅਨ ਗਗਨਦੀਪ ਸਿੰਘ ਜਿਹੜੇ ਹੈਗੇ ਨੇ ਜੁਆਇੰਟ ਕਮਿਸ਼ਨਰ ਹਰਿਆਣਾ ਸਰਕਾਰ ਦੇ, ਉਹਨਾਂ ਨੂੰ ਇੱਥੇ ਸੱਦ ਰਹੇ ਹੋ, ਹੋਰ ਵੀ ਬੁਲਾਰੇ ਜਿਹੜੇ ਆ ਰਹੇ ਨੇ।
ਹਾਂ,
ਮੈਨੂੰ ਪਤਾ ਲੱਗਾ ਕਿ ਜਿਹੜੇ ਤੁਸੀਂ ਇੰਡੀਆ ਦੇ ਵਿੱਚ ਪ੍ਰੋਗਰਾਮ ਕਰ ਰਹੇ ਹੋ, ਉੱਥੇ ਤੁਸੀਂ ਪੂਰੀ ਦੀ ਪੂਰੀ ਕਮੇਟੀ ਜਿਹੜੀ ਆਪਣੀ ਗੁਰੂ ਘਰ ਦੀ ਤੇ ਹੋਰ ਜਿਹੜੇ ਵੀਰ ਨੇ ਉਹਨਾਂ ਨੂੰ ਲੈ ਕੇ ਜਾ ਰਹੇ ਹੋ, ਤਾਂ ਜੋ ਉੱਥੇ ਵੀ ਜਾ ਕੇ ਅਸੀਂ ਪ੍ਰਚਾਰ ਕਰ ਸਕੀਏ ਕਿ ਜਿਹੜੇ ਲੋਕੀ ਆਪਣੇ ਵਿਰਸੇ ਨੂੰ ਭੁਲਾ ਬੈਠੇ ਨੇ ਉਹਨਾਂ ਨੂੰ ਜਗਾ ਕੇ ਦੱਸੀਏ ਕਿ ਭਾਈ ਐਨ ਆਰ ਆਈ ਭਾਈ ਜਾਗ ਚੁੱਕੇ ਨੇ ਆਪਣੇ ਵਿਰਸੇ ਪ੍ਰਤੀ, ਤੁਸੀਂ ਵੀ ਜਾਗੋ।
ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ 'ਚ ਅਵੇਅਰਨੈਸ ਕਿਵੇਂ ਲਿਆਉਣੀ ਹੈ।
ਜੀ।
ਕਿਉਂਕਿ ਉੱਥੇ ਇੰਡੀਆ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੰਨੇ ਕੁ ਲੋਕ ਕ੍ਰਿਸਚਨ ਬਣ ਰਹੇ ਨੇ। ਮੈਂ ਹੁਣ ਪਿੱਛੇ ਜਿਹੇ ਦੇਖ ਰਿਹਾ ਸੀ, ਮੈਂ ਉੱਥੇ ਇੰਡੀਆ 'ਚ ਗਿਆ ਸੀਗਾ ਤੇ ਉੱਥੇ ਦੇਖਿਆ ਤੇ ਇੱਕ ਪਰੇਡ ਨਿਕਲੀ ਸੀ ਪੰਜਾਬ ਦੇ ਵਿੱਚ, ਤੇ ਉਹਦੇ ਵਿੱਚ ਸਭ ਹੀ ਕ੍ਰੋਸ ਫੜ ਕੇ, ਮੇਰੇ ਖਿਆਲ ਉਹਨੇ ਸਿੱਖ ਵੀ ਪੱਗਾਂ ਬੰਨੀਆਂ, ਉਹ ਵੀ ਕ੍ਰੋਸ ਫੜ ਕੇ ਤੁਰੇ ਜਾਂਦੇ ਸੀ, ਸਾਰਾ ਕੁਝ ਤੁਰੇ ਜਾਂਦੇ ਸੀ।
ਜੀ
ਦੇਖੋ, ਕੋਈ ਧਰਮ ਮਾੜਾ ਨਹੀਂ ਹੈਗਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਜਦੋਂ ਸਾਡੇ 'ਚ ਇੰਨੀ ਕੁ ਗਿਰਾਵਟ ਆ ਗਈ ਜਾਂ ਕੀ ਹੋ ਗਿਆ ਵੀ ਜਿਹੜੇ ਸਾਡੇ ਲੋਕ ਸੀ, ਇੱਕ ਸਿੱਖ ਬੱਚ ਬੰਦਾ ਜਿਹੜਾ ਉਹ ਤੇ ਬੰਦ ਬੰਦ ਵੀ ਕਟਵਾ ਦਿੰਦਾ ਸੀ, ਆਪਣਾ ਧਰਮ ਛੱਡ ਕੇ ਨਹੀਂ ਜਾਂਦਾ, ਨਾ ਕਿਸੇ ਨਾਲ ਕਿਸੇ ਨੂੰ ਮਾੜਾ ਕਹਿੰਦਾ ਸੀ ਤੇ ਨਾ ਹੀ ਕਿਸੇ ਦੇ ਧਰਮ 'ਚ ਜਾ ਕੇ ਇਨਵੋਲਵ ਹੁੰਦਾ ਸੀ, ਕਿਉਂਕਿ ਭਾਵੇਂ ਬੰਦ ਬੰਦ ਕੱਟਿਆ ਜਾਂਦਾ, ਕਿਉਂਕਿ ਸਾਡੇ ਕੋਲ ਇਤਿਹਾਸ ਹੈ, ਬੰਦ ਬੰਦ ਕੱਟਿਆ ਗਿਆ, ਖੋਪੜੀਆਂ ਉਤਰਵਾਈਆਂ ਗਈਆਂ, ਨੀਹਾਂ 'ਚ ਚਿਣੇ ਗਏ ਬੱਚੇ ਸਾਡੇ, ਉਹਨਾਂ ਇਤਿਹਾਸ ਨਹੀਂ ਛੱਡਿਆ। ਲੇਕਿਨ ਅੱਜ ਐਸੀ ਚੀਜ਼ ਕੀ ਆਣ ਪਈ ਸਾਡੇ 'ਚ, ਕੀ ਗਿਰਾਵਟ ਐਸੀ ਆ ਗਈ ਵੀ ਅਸੀਂ ਆਪਣਾ ਧਰਮ ਛੱਡ ਕੇ ਤੇ ਅਸੀਂ ਹੋਰ ਧਰਮ ਨੂੰ ਅਪਣਾ ਰਹੇ ਹਾਂ। ਨਹੀਂ, ਇਹ ਸਾਨੂੰ ਬਹੁਤ ਚਿੰਤਾ ਦਾ ਵਿਸ਼ਾ ਹੈ। ਇਹ ਚਿੰਤਾ ਦਾ ਵਿਸ਼ਾ ਇਸ ਕਰਕੇ ਬਣਿਆ ਪਿਆ ਵੀ ਅਸੀਂ ਕਰ ਕੀ ਸਕਨੇ ਹਾਂ, ਸਾਰੇ ਜਦੋਂ ਤੱਕ ਇਕੱਠੇ ਨਹੀਂ ਹੁੰਦੇ। ਇਹ ਚਿੰਤਾ ਜਿਵੇਂ ਰਹੀ ਤੇ ਉਹ ਦਿਨ ਦੂਰ ਨਹੀਂ ਵੀ ਜਿਹੜੇ ਸਾਨੂੰ ਇਹ ਚੀਜ਼ਾਂ ਦੇ ਉੱਤੇ ਪਛਤਾਣ ਤੋਂ ਇਲਾਵਾ ਸਾਡੇ ਪੱਲੇ ਕੱਖ ਨਹੀਂ ਰਹਿ ਜਾਣਾ।
ਬਿਲਕੁਲ। ਤੇ ਖਾਸ ਤੌਰ ਤੇ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਹੈਗਾ, ਇਹ ਜਿਹੜੇ ਈਵੈਂਟ ਹੈਗੇ ਨੇ ਇੱਥੇ ਨੌ ਤਰੀਕ ਤੋਂ ਸ਼ੁਰੂ ਹੋ ਕੇ ਜਿਹੜੇ ਨੇ ਫਿਰ ਭਾਰਤ ਦੇ ਵਿੱਚ ਦਿੱਲੀ, ਪੰਜਾਬ ਤੇ ਹਰਿਆਣੇ ਦੇ ਵਿੱਚ ਜਿਹੜੇ ਨੇ ਉਹ ਤਿੰਨ ਸਟੇਟਾਂ ਦੇ ਵਿੱਚ ਜਿਹੜੇ ਉੱਥੇ ਵੀ ਪ੍ਰੋਗਰਾਮ ਹੋਣੇ ਨੇ। ਪੰਦਰਾਂ ਸਤੰਬਰ ਤੱਕ ਜਿਹੜੇ ਨੇ ਪ੍ਰੋਗਰਾਮ ਜਿਹੜੇ ਨੇ ਉਲੀਕੇ ਗਏ ਨੇ, ਤਾਂ ਜੋ ਜਿੱਥੇ ਜਿੱਥੇ ਵੀ ਬਾਬਾ ਜੀ ਦੇ ਚਰਨ ਪਏ ਨੇ ਜਾਂ ਜਿੱਥੇ ਵੀ ਜਿੱਥੇ ਸਾਡੀਆਂ ਯਾਦਾਸ਼ਤ ਹੈਗੀਆਂ ਨੇ, ਉੱਥੋਂ ਦੀ ਜਿਹੜੀ ਲੋਕਲ ਆਵਾਮ ਹੈ ਉਹਨੂੰ ਦੱਸਿਆ ਜਾ ਸਕੇ ਕਿ ਕਿੰਨਾ ਕੁ ਜਿਹੜਾ ਉਹ ਕੀ ਕੀ ਸਾਡਾ ਗੁਰਮਈ ਇਤਿਹਾਸ ਹੈਗਾ, ਕਿਸ ਤਰ੍ਹਾਂ ਰੁਲਦਾ ਫਿਰਦਾ, ਤਾਂ ਹੀ ਪੀੜ੍ਹੀ ਦਰ ਪੀੜ੍ਹੀ ਜਿਹੜਾ ਅਸੀਂ ਜਾਗਰੂਕ ਹੋ ਕੇ ਜਿਹੜਾ ਉਹਨੂੰ ਜਿਹੜਾ ਆਪਸ ਦੇ ਵਿੱਚ ਗੱਲ ਕਰ ਸਕੀਏ। ਤੇ ਕੀ ਤੁਸੀਂ ਇਹਦੇ ਪ੍ਰਤੀ ਜਿਹੜਾ ਹੋਰ ਵੀ ਕੁਛ ਇੱਥੋਂ ਲੈ ਕੇ ਜਾ ਰਹੇ ਹੋ ਜਿਹੜਾ ਦੱਸਣ ਵਾਸਤੇ?
ਦੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਜਿਹੜਾ ਮੀਡੀਆ ਨੂੰ ਅਸੀਂ ਥੋੜ੍ਹਾ ਜਿਹਾ ਮੇਨਟੇਨ ਕਰ ਰਹੇ ਹਾਂ।
ਹੂੰ
ਅੱਜ ਮੈਂ ਸਾਰੇ ਇਕੱਠੇ ਵੀ ਹੋਏ ਸੀ ਵੀਰ ਮੇਰੇ ਜਿਹੜੇ ਮੀਡੀਆ ਵਾਲੇ ਸਾਰੇ ਸੀਗੇ, ਕਿਉਂਕਿ ਉੱਥੇ ਵੀ ਮੈਂ ਇੱਕ ਉਹਨਾਂ ਨੂੰ ਇਹੋ ਰਿਕੁਐਸਟ ਕੀਤੀ ਵੀ ਅਸੀਂ ਕਿਹੜੇ ਤਰੀਕੇ ਨਾਲ ਇਸ ਚੀਜ਼ ਨੂੰ ਠੱਲ ਪਾ ਸਕਦੇ ਹੈਗੇ ਆ, ਜੇ ਮੀਡੀਆ ਸਾਡਾ ਸਹਿਯੋਗ ਦੇਵੇ ਜਾਂ ਰਾਈਟਰ ਸਾਡਾ ਸਹਿਯੋਗ ਦੇਣ ਜਾਂ ਸਟੋਰੀਅਲ ਜਿਹੜੇ ਹਿਸਟੋਰੀਕਲ ਨੇ ਉਹ ਸਾਡਾ ਸਹਿਯੋਗ ਦੇਣ, ਤੇ ਅਸੀਂ ਬਹੁਤ ਕੁਝ ਬਦਲ ਸਕਦੇ ਹਾਂ, ਕ੍ਰਾਂਤੀ ਲਿਆ ਸਕਦੇ ਨੇ, ਸਾਰਾ ਕੁਝ ਕਰ ਸਕਦੇ ਨੇ ਜੇਕਰ ਸਾਰਿਆਂ ਦਾ ਸਹਿਯੋਗ ਹੋਵੇ।
ਜੀ,
ਹੁਣ ਇਸ ਕਰਕੇ ਅਸੀਂ ਜਿਹੜਾ ਇੰਡੀਆ ਦੇ ਵਿੱਚ ਸਤੰਬਰ ਦਾ ਪਹਿਲੇ ਜਿਹੜਾ ਪਹਿਲੀ ਤਰੀਕ ਹੈਗੀ ਹੈ, ਉਸ ਦਿਨ ਅਸੀਂ ਸ਼ੀਸ਼ਗੰਜ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਜਿੱਥੇ ਸ਼ਹੀਦ ਸ਼ਹੀਦੀ ਸ਼ਹੀਦ ਕੀਤਾ ਗਿਆ ਉਹਨਾਂ ਨੂੰ, ਅਸੀਂ ਉੱਥੇ ਜਿਹੜਾ ਕਿ ਸਾਚਾ ਗੁਰੂ ਲਾਧੋ ਰੇ ਦਿਵਸ ਮਨਾਉਣਾ।
ਜੀ।
ਔਰ ਦੋ ਤਰੀਕ ਨੂੰ ਅਸੀਂ ਪਿਹੇਵੇ ਦੇ ਵਿੱਚ ਜਿਹੜਾ ਹਰਿਆਣੇ ਦੇ ਵਿੱਚ ਪੈਂਦਾ ਹੈ, ਡਿਸਟ੍ਰਿਕਟ ਕੈਥਲ ਦੇ ਕੁਰੂਕਸ਼ੇਤਰ ਦੇ ਕੋਲ ਪਿਹੋਵਾ। ਅਸੀਂ ਉੱਥੇ ਜਿਹੜਾ ਦੋ ਤਰੀਕ ਦਾ ਉੱਥੇ ਮੱਸਿਆ ਬਹੁਤ ਵੱਡੇ ਪੱਧਰ ਤੇ ਲੱਗਦੀ ਹੈ, ਅਸੀਂ ਉੱਥੇ ਕਰ ਰਹੇ ਹਾਂ। ਔਰ ਤਿੰਨ ਤਰੀਕ ਨੂੰ ਯੂਪੀ ਦੇ ਵਿੱਚ ਨਾਨਕ ਮਤੇ ਜਿਹੜਾ ਪ੍ਰੋਗਰਾਮ ਹੋ ਰਿਹਾ।
ਜੀ।
ਔਰ ਨਾਲ ਨਾਲ ਅਸੀਂ ਜਿਹੜਾ ਛੇ ਤਰੀਕ ਨੂੰ ਬਾਬਾ ਬਕਾਲੇ ਹੈ, ਔਰ ਸੱਤ ਤਰੀਕ ਨੂੰ ਜਿਹੜਾ ਉਹ ਮੰਜੀ ਮੰਜੀ ਸਾਹਿਬ ਦੀਵਾਨ ਹਾਲ ਜਿਹੜਾ ਦਰਬਾਰ ਸਾਹਿਬ ਅੰਮ੍ਰਿਤਸਰ, ਉੱਥੇ ਹੋ ਰਿਹਾ।
ਅੰਮ੍ਰਿਤਸਰ।
ਔਰ ਨਾਲ ਨਾਲ ਅਸੀਂ ਅੱਠ ਤਰੀਕ ਨੂੰ ਜਿਹੜਾ ਪੰਜੋਖੜਾ ਸਾਹਿਬ ਜਿਹੜਾ ਹਰਿਆਣਾ ਦੇ ਵਿੱਚ ਪੈਂਦਾ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਹੈ, ਜਿੱਥੇ ਛੜੀ ਰੱਖ ਕੇ ਉਹਨਾਂ ਨੇ ਗੂੰਗੇ ਕੋ ਕਥਾ ਕਰਵਾਈ ਸੀਗੀ, ਉਸ ਗੁਰ ਉਸ ਜਗ੍ਹਾ ਤੇ ਅਸੀਂ ਉਹ ਮਨਾ ਰਹੇ ਹਾਂ। ਔਰ ਜਿਹੜਾ ਪੰਦਰਾਂ ਤਰੀਕ ਨੂੰ ਅਸੀਂ ਉਹ ਬੇਗੋਵਾਲ ਜਿਹੜਾ ਸਾਡਾ ਸਾਚਾ ਗੁਰੂ ਲਾਧੋ ਦਿਨ ਜਿਹੜਾ ਐਤਵਾਰ ਨੂੰ ਉੱਥੇ ਮਨਾਇਆ ਜਾ ਰਿਹਾ। ਔਰ ਮੈਂ ਖਾਸ ਕਰਕੇ ਸਾਰੇ ਜਿਹੜੀਆਂ ਸੰਗਤਾਂ ਨੇ, ਮੈਂ ਤੁਹਾਨੂੰ ਬੋਲ ਕੇ ਦੱਸ ਦਿੱਤਾ ਹੈਗਾ, ਅਗਰ ਜਿਹੜਾ ਵੀ ਲਾਗੇ ਤੁਹਾਨੂੰ ਗੁਰੂ ਘਰ ਪੈਂਦਾ, ਜਿੱਥੇ ਵੀ ਇਹ ਪ੍ਰੋਗਰਾਮ ਹੋ ਰਿਹਾ, ਉੱਥੇ ਪਰਿਵਾਰਾਂ ਸਹਿਤ ਪਹੁੰਚੋ। ਔਰ ਅਸੀਂ ਕੋਸ਼ਿਸ਼ ਕਰਾਂਗੇ ਲਾਗੇ ਦੇ ਪਿੰਡਾਂ 'ਚ ਬੱਸਾਂ ਵੀ ਲਾਵਾਂਗੇ, ਕੁਛ ਨਾ ਕੁਛ ਅਸੀਂ ਕਰਾਂਗੇ ਵੀ ਜਿਹੜੇ ਅਵੇਅਰਨੈਸ ਜਿਹੜੀ ਅਸੀਂ ਉਹ ਲੋਕਾਂ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਹੁਣ ਜਿਹੜਾ ਸਾਚਾ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਉਹਦੇ ਨਾਲ ਜੁੜੋ ਤੇ ਉਹ ਸਾਡੀ ਹਰ ਚੀਜ਼ ਦੀ ਪੂਰਤੀ ਕਰ ਸਕਦਾ ਹੈ, ਤਾਂ ਅਸੀਂ ਉਹਦੇ ਨਾਲ ਜੁੜਨਾ ਹੈ ਤੇ ਸਾਡੇ ਉਪਰਾਲਾ ਹੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਾ ਕੇ ਪੂਰੇ।
ਜੀ। ਚਲੋ, ਪੂਰੀ ਆਸ ਕਰਦੇ ਹਾਂ ਜੀ ਕਿ ਤੁਸੀਂ ਵੀ ਇਸ ਜਿਹੜੇ ਕਾਰਵਾਂ ਦਾ ਹਿੱਸਾ ਜਿਹੜਾ ਬਣੋਗੇ ਅਤੇ ਖਾਸ ਤੌਰ ਤੇ ਜਿਹੜਾ ਆਪਣਾ ਇਤਿਹਾਸ ਹੈ ਉਸ ਨੂੰ ਸੰਜੋ ਕੇ ਆਪਣੇ ਬੱਚਿਆਂ ਤੱਕ ਲੈ ਕੇ ਜਾਣ ਦੇ ਵਿੱਚ ਆਪਣਾ ਜਿਹੜਾ ਰੋਲ ਅਦਾ ਕਰੋਗੇ। ਕਮੇਟੀ ਵੱਲੋਂ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਕੀਤੇ ਗਏ ਨੇ, ਅਮਰੀਕਾ ਤੋਂ ਲੈ ਕੇ ਭਾਰਤ ਤੱਕ ਜਿਹੜੇ ਨੇ ਲੜੀ ਦੇ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਤੇ ਆਸ ਕਰਦੇ ਹਾਂ ਕਿ ਇਹ ਪ੍ਰੋਗਰਾਮ ਜਿਹੜੇ ਨੇ ਜਿਹੜੇ ਪ੍ਰੋਗਰਾਮ ਜਿਹੜੇ ਨੇ ਵੱਡੇ ਲੈਵਲ ਤੇ ਜਿਹੜੇ ਹੋਣਗੇ। ਤੇ ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਕੁਛ ਆਖੋਗੇ ਜੀ?
ਮੈਂ ਮੈਂ ਇਹੋ ਕਹਿਣਾ ਚਾਹੁੰਦਾ, ਗਿਆਰਾਂ ਅਗਸਤ ਨੂੰ ਜਿਹੜਾ ਐਤਵਾਰ ਨੂੰ ਸਪੈਸ਼ਲ ਤੌਰ ਤੇ ਜਿਹੜਾ ਹਿਸਟੋਰੀਅਨ ਹਨ ਗਗਨਦੀਪ ਸਿੰਘ ਉਹ ਪਹੁੰਚ ਰਹੇ ਹਨ, ਤਾਂ ਉਹ ਵਿਦ ਤੱਥ ਤੇ ਵਿਦ ਡਾਕੂਮੈਂਟਰੀ ਉਹ ਲੈ ਕੇ ਆਉਣਗੇ ਸਾਰਾ ਕੁਝ, ਉਹ ਦੇਖਣ ਲਈ ਤੁਸੀਂ ਸਾਰੇ ਪਹੁੰਚੋ।
ਜੀ ਜੀ
ਔਰ ਨਾਲ ਹੀ ਜਿਹੜਾ ਵਣਜਾਰਾ ਸਿੰਘ ਹੈ, ਜੈਰਾਮ ਪਵਾਰ ਡਿਪਟੀ ਕਮਿਸ਼ਨਰ ਬੰਬੇ ਦਾ, ਉਹ ਵੀ ਪਹੁੰਚ ਰਿਹਾ ਹੈ। ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਵੱਡੇ ਵੱਡੇ ਬੁਲਾਰੇ ਨੇ ਉਹਨਾਂ ਨੂੰ ਬੁਲਾਇਆ ਜਾਵੇ, ਤਾਂ ਮੈਂ ਕੋਸ਼ਿਸ਼ ਕਰਾਂਗਾ ਜੇ ਉਹਦੇ 'ਚ ਡਾਕਟਰ ਸੁਖਪ੍ਰੀਤ ਉਦੋਕਾ ਦਾ ਵੀ ਕੋਈ ਟਾਈਮ ਮਿਲ ਸਕੇ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਦੇ ਉੱਤੇ ਅਸੀਂ ਬੈਠ ਕੇ ਜਿਹੜੀ ਚੰਗੇ ਤਰੀਕੇ ਦੇ ਨਾਲ ਜਿਹੜਾ ਮੈਸੇਜ ਹੈ ਉਹ ਲੋਕਾਈ ਤੱਕ ਪਹੁੰਚਾ ਸਕੀਏ। ਔਰ ਕਈ ਵਾਰੀ ਮੇਰੇ ਵੀਰ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਖਰੇ ਕਿਉਂ ਇਵੇਂ ਦੀਆਂ ਯਾਨੀ ਕਿ ਹਿਸਟੋਰੀਕਲ ਜਿਹੜੀਆਂ ਚੀਜ਼ਾਂ ਨੇ ਉਹ ਪਤਾ ਨਹੀਂ ਗਲਤ ਦੱਸਦੇ ਜਾਂ ਕੀ ਨੇ। ਨਹੀਂ, ਅਸੀਂ ਕੁਛ ਨਹੀਂ ਗਲਤ ਦੱਸਦੇ, ਤੱਥਾਂ ਦੇ ਆਧਾਰ 'ਤੇ ਸਾਰਾ ਕੁਝ ਦੱਸਾਂਗੇ। ਔਰ ਨਾਲ ਨਾਲ ਜਿਹੜਾ ਅਸੀਂ ਜਿਹੜੇ ਲੰਗਰ ਦੀਆਂ ਸੇਵਾਵਾਂ ਨੇ ਬਾਹਰ, ਅਸੀਂ ਜਿਹੜਾ ਹੈਲਥੀ ਫੂਡ ਉਹ ਦਿਆਂਗੇ। ਤੇ ਔਰ ਨਾਲ ਨਾਲ ਜਿਹੜਾ ਐਤਕੀ ਲੰਗਰ ਪਹਿਲੀ ਵਾਰੀ ਬੁੱਕਾਂ ਦਾ ਜਿਹੜਾ ਸਿੱਖ ਇਤਿਹਾਸ ਦਾ ਲੰਗਰ ਲੱਗੇਗਾ, ਬਾਹਰ ਵੀ ਉਹ ਲਾਇਆ ਜਾਏਗਾ, ਸਟਾਲ ਲਾਏ ਜਾਣਗੇ ਜਿਨ੍ਹਾਂ ਦੇ ਉੱਤੇ ਬੁੱਕਾਂ ਦਿੱਤੀਆਂ ਜਾਣਗੀਆਂ, ਹੋਰ ਜਿਹੜੀਆਂ ਲਿਟਰੇਚਰ ਹੈ ਸਿੱਖ ਇਤਿਹਾਸ ਦਾ ਉਹ ਦਿੱਤਾ ਜਾਵੇਗਾ।
ਔਰ ਇਹਦੇ 'ਚ ਕੋਈ ਵੀ ਗੱਲ ਨਹੀਂ ਹੈ, ਮੈਂ ਖਾਸ ਕਰਕੇ ਕਹਿ ਦਿਆਂ, ਬਾਬਾ ਮੱਖਣ ਸ਼ਾਹ ਦੇ ਗੁਰਦੁਆਰੇ ਦੇ ਵਿੱਚ ਕੋਈ ਇਕੱਲੀ ਲੁਬਾਣਾ ਬਰਾਦਰੀ ਦੀ ਗੱਲ ਨਹੀਂ ਹੋਣੀ, ਇੱਥੇ ਪੂਰੀ ਸਿੱਖ ਇਤਿਹਾਸ ਦੀ ਗੱਲ ਹੋਣੀ ਹੈ ਔਰ ਸਿੱਖੀ ਦੇ ਉੱਤੇ ਗੱਲ ਹੋਣੀ ਹੈ। ਔਰ ਜਿਹੜੀ ਡਿਟੇਲ ਵਾਈਜ਼ ਗੁਰੂ ਨਾਨਕ ਦੇਵ ਤੋਂ ਲੈ ਕੇ ਚੱਲਿਆ ਆ ਰਿਹਾ, ਉਹਦੇ 'ਚ ਜਿਹੜੇ ਜਿਹੜੇ ਬੰਦਿਆਂ, ਜਿਹੜੇ ਜਿਹੜੇ ਸ਼ਹੀਦਾਂ ਮੁਰੀਦਾਂ ਦਾ ਜਿਹੜਾ ਯੋਗਦਾਨ ਹੈ, ਉਹ ਸਾਰਾ ਉਹਦੇ 'ਚ ਦਰਸਾਇਆ ਜਾਏਗਾ। ਉਸ ਤਰੀਕੇ ਦੇ ਨਾਲ ਉਹ ਡਾਕੂਮੈਂਟਰੀ ਹੈ। ਸਾਡੇ ਜਿਹੜੇ ਜਿਹੜੇ ਸਾਨੂੰ ਪਤਾ ਹੀ ਨਹੀਂ, ਸਾਡੇ ਜਿਹੜੇ ਇਤਿਹਾਸਿਕ ਨੇ ਸਥਾਨ ਨੇ ਜਾਂ ਸਾਡੇ ਕਿਲ੍ਹੇ ਨੇ, ਹੋਰ ਜਗ੍ਹਾਵਾਂ ਨੇ ਜਿਹੜੀਆਂ ਜਿੱਥੇ ਸਾਡੀਆਂ ਆਪਣੀਆਂ ਨੇ ਲੇਕਿਨ ਮੱਲ ਕੋਈ ਹੋਰ ਮਾਰੀ ਜਾਂਦਾ, ਤੇ ਅਸੀਂ ਉਹ ਉਸ ਚੀਜ਼ ਨੂੰ ਵੀ ਵੇਖ ਕੇ ਤੇ ਅਸੀਂ ਉਹ ਸਾਰਾ ਕੁਛ ਹੀ ਦੱਸਣਾ ਚਾਹੁੰਦੇ ਹਾਂ। ਤਾਂ ਮੈਂ ਫੇਰ ਯਾਦ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ, ਗਿਆਰਾਂ ਅਗਸਤ ਨੂੰ ਪਰਿਵਾਰਾਂ ਸਹਿਤ ਪਹੁੰਚੋ, ਇਹ ਜ਼ਰੂਰ ਪ੍ਰੋਗਰਾਮ ਦੇਖੋ। ਦੇਖੋਗੇ ਤਾਂ ਤੁਹਾਨੂੰ ਫਿਰ ਪਤਾ ਲੱਗੇਗਾ ਵੀ ਅਸੀਂ ਵਾਕਿਆ ਹੀ ਇੱਕ ਅਸਲੀ ਚੀਜ਼ ਦੇਖੀ ਔਰ ਅਸੀਂ ਵੀ ਉਸ ਰਾਹ 'ਤੇ ਚੱਲੀਏ।
ਬਿਲਕੁਲ, ਤੇ ਗਿਆਰਾਂ ਤਰੀਕ ਨੂੰ ਜਿਹੜਾ ਇਹ ਵਿਸ਼ੇਸ਼ ਪ੍ਰੋਗਰਾਮ ਹੋ ਰਿਹਾ, ਅਸੀਂ ਵੀ ਇਹਨੂੰ ਜਿਹੜਾ ਦੁਨੀਆ ਭਰ ਦੇ ਵਿੱਚ ਲਾਈਵ ਕਰਾਂਗੇ। ਹਰੇਕ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਪ੍ਰੋਗਰਾਮ ਨੂੰ ਜਿਹੜਾ ਲਾਈਵ ਜਿਹੜਾ ਉਹ ਦੇਖ ਸਕਦੇ ਹੋ। ਪਰ ਅਪੀਲ ਕਰਦੇ ਹਾਂ ਕਿ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ, ਅਗਰ ਤੁਸੀਂ ਟਰਾਈ ਸਟੇਟ ਦੇ ਵਿੱਚ ਕਿਤੇ ਵੀ ਰਹਿੰਦੇ ਹੋ ਤਾਂ ਕੋਸ਼ਿਸ਼ ਕਰੋ ਆਪ ਗੁਰੂ ਘਰ ਜਿਹੜਾ ਆਓ ਅਤੇ ਜਿਹੜੇ ਹਿਸਟੋਰੀਅਨ ਆ ਰਹੇ ਨੇ, ਜਿਹੜੇ ਆਪਣੀ ਕਮਿਊਨਿਟੀ ਦੇ ਸਿਰਕੱਢ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਨਾਲ ਮਿਲੋ, ਡਿਸਕਸ਼ਨ ਕਰੋ, ਵਨ ਟੂ ਵਨ ਜਿਹੜੀ ਹੈ ਡਾਇਲੌਗ ਰਚਾਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਡੀ ਜਿਹੜੀ ਦਿਲਚਸਪੀ ਹੈਗੀ ਹੈ ਆਪਣੇ ਇਤਿਹਾਸ ਨੂੰ ਜਾਣਨ ਦੀ, ਉਹਨੂੰ ਜਿਹੜਾ ਹੋਰ ਬਲ ਜਿਹੜਾ ਉਹ ਮਿਲ ਸਕੇ। ਸੋ ਉਮੀਦ ਕਰਦੇ ਹਾਂ ਜੀ ਇਹ ਪ੍ਰੋਗਰਾਮ ਤੁਹਾਨੂੰ ਜਿਹੜੇ ਸਾਡੀ ਆਪਸੀ ਚਰਚਾ ਹੈ ਇਹ ਪਸੰਦ ਆਈ ਹੋਵੇਗੀ। ਕਮੈਂਟ ਦੇ ਰੂਪ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਜਿਹੜੇ ਛੱਡਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।